ਜਿੱਥੇ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਆ, ਉੱਥੇ ਹੀ ਨਜਾਇਜ਼ ਕਬਜ਼ਿਆਂ ਦੇ ਉੱਤੇ ਲਗਾਤਾਰ ਪੀਲੇ ਪੰਜੇ ਚੱਲਦੇ ਵੇਖਣ ਨੂੰ ਮਿਲ ਰਹੇ ਨੇ। ਤਾਜ਼ਾ ਹੀ ਮਾਮਲਾ ਅੱਜ ਸਵੇਰੇ ਮਲੇਰਕੋਟਲਾ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਮਲੇਰਕੋਟਲਾ ਦੇ ਵਿੱਚ ਰੇਲਵੇ ਰੋਡ ਤੇ ਜੋ ਝੁੱਗੀ ਝੌਂਪੜੀ ਵਾਲਿਆਂ ਦਾ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਪ੍ਰਸ਼ਾਸਨ ਪੀਲਾ ਪੰਜਾ ਲੈ ਕੇ ਉੱਤੇ ਉਹਨਾਂ ਨੂੰ ਹਟਾਉਣ ਦੇ ਲਈ ਪਹੁੰਚਿਆ ਤੇ ਉੱਥੇ ਜ਼ਿਲ੍ਹਾ ਯੋਜਨਾ Board ਦੇ Chairman Sakib Ali Raja, ਜੋ ਕਿ ਆਮ ਆਦਮੀ ਪਾਰਟੀ ਦੇ ਨਾਲ ਸਬੰਧ ਰੱਖਦੇ ਨੇ, ਉਹ ਇਹਨਾਂ ਗਰੀਬ ਝੁੱਗੀ ਝੌਂਪੜੀ ਵਾਲਿਆਂ ਦੇ ਹੱਕ ਵਿੱਚ ਆ ਜਾਂਦੇ ਨੇ ਤੇ ਜੇਸੀਬੀ ਮਸ਼ੀਨ ਨੂੰ ਚੱਲਣ ਤੋਂ ਸਾਫ਼ ਇਨਕਾਰ ਕਰ ਦਿੰਦੇ ਨੇ ਕਿ ਪੀਲਾ ਪੰਜਾ ਜਿਹੜਾ ਇਹਨਾਂ ਗਰੀਬਾਂ ਦੇ ਮਕਾਨਾਂ ਉੱਤੇ ਜਾਂ ਝੌਂਪੜੀਆਂ ਉੱਤੇ ਨਹੀਂ ਚੱਲੇਗਾ। ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਵੀ ਬੜਾ ਜ਼ੋਰ ਲਗਾਇਆ ਉਹਨਾਂ ਨੂੰ ਸਮਝਾਉਣ ਦੇ ਲਈ ਕਿ ਤੁਸੀਂ ਸੀਨੀਅਰ ਅਧਿਕਾਰੀਆਂ ਦੇ ਨਾਲ ਗੱਲਬਾਤ ਕਰ ਸਕਦੇ ਹੋ ਇਸ ਵਿਸ਼ੇ ਤੇ, ਪਰ Sakib Ali Raja ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੋਏ ਤੇ ਉਹਨਾਂ ਨੇ ਸਾਫ਼-ਸਾਫ਼ ਤੇ ਤਿੱਖੇ ਸ਼ਬਦਾਂ ਦੇ ਵਿੱਚ ਇਸ ਚੀਜ਼ ਦਾ ਵਿਰੋਧ ਕੀਤਾ। ਉਹਨਾਂ ਕਿਹਾ ਕਿ ਪਹਿਲਾਂ ਇਹ ਪੀਲਾ ਪੰਜਾ ਮੇਰੇ ਉੱਤੇ ਚਲਾਓ, ਮੇਰੀ ਮੌਤ ਤੋਂ ਬਾਅਦ ਤੁਸੀਂ ਇਹ ਪੀਲਾ ਪੰਜਾ ਇਹਨਾਂ ਗਰੀਬਾਂ ਦੀਆਂ ਝੌਂਪੜੀਆਂ ਦੇ ਉੱਤੇ ਚਲਾ ਸਕਦੇ ਹੋ। ਤਾਂ ਇਹ ਸਾਰਾ ਕੁਝ ਮਾਮਲਾ ਜਿਹੜਾ ਮਲੇਰਕੋਟਲਾ ਵਿੱਚ ਵੇਖਣ ਨੂੰ ਮਿਲਦਾ ਹੈ, ਜਿੱਥੇ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਚਿੰਤਤ ਹੈ, ਉੱਥੇ ਹੀ ਇਹਨਾਂ ਗਰੀਬ ਲੋਕਾਂ ਦੇ ਹੱਕ ਵਿੱਚ ਮਲੇਰਕੋਟਲਾ ਜ਼ਿਲ੍ਹਾ ਯੋਜਨਾ Board ਦੇ Chairman Sakib Ali Raja ਜਿਹੜੇ ਉਹ ਆ ਜਾਂਦੇ ਨੇ ਤੇ ਇਹਨਾਂ ਦੇ ਝੌਂਪੜੀਆਂ ਉੱਤੇ ਜੋ ਪੀਲਾ ਪੰਜਾ ਚੱਲਣਾ ਸੀ ਉਸ ਨੂੰ ਕਿਤੇ ਨਾ ਕਿਤੇ ਰੋਕਣ ਵਿੱਚ ਕਾਮਯਾਬ ਹੁੰਦੇ ਨੇ। ਬਹੁਤ ਸੀਨੀਅਰ ਅਧਿਕਾਰੀ, ਜਿਸ ਦੇ ਵਿੱਚ ਡੀਐਸਪੀ ਦਵਿੰਦਰ ਸਿੰਘ ਸੰਧੂ ਤੇ ਹੋਰ ਕਾਫੀ ਜਿਹੜੇ ਅਧਿਕਾਰੀ ਨੇ, ਪੁਲਿਸ ਪ੍ਰਸ਼ਾਸਨਿਕ ਅਧਿਕਾਰੀ, ਉਹ ਪਹੁੰਚੇ ਹੋਏ ਸੀ। ਕਿਤੇ ਨਾ ਕਿਤੇ Sakib Ali Raja ਜੀ ਨਾਲ ਗੱਲਬਾਤ ਚੱਲ ਰਹੀ ਸੀ, ਪਰ Sakib Ali Raja ਜੋ ਕਿ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ ਤੇ ਕਾਫੀ ਇੱਕ ਵੱਡਾ ਨਾਮ ਹੈ ਮਲੇਰਕੋਟਲੇ ਸ਼ਹਿਰ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ, ਰਾਜਨੀਤੀ ਦੇ ਵਿੱਚ ਇੱਕ ਧੜੱਲੇਦਾਰ ਨੇਤਾ ਦੇ ਤੌਰ ਤੇ ਵੀ Sakib Ali Raja ਜਿਹੜੇ ਜਾਣੇ ਜਾਂਦੇ ਨੇ, ਸਾਫ਼ ਤੇ ਤਿੱਖੇ ਲਫ਼ਜ਼ਾਂ ਦੇ ਵਿੱਚ ਆਪਣੀ ਹੀ ਸਰਕਾਰ ਦੇ ਵਿਰੁੱਧ ਵਿਰੋਧ ਕਰ ਦਿੱਤਾ ਕਿ ਇਹ ਪੀਲਾ ਪੰਜਾ ਜਿਹੜਾ ਇਹਨਾਂ ਗਰੀਬ ਲੋਕਾਂ ਦੇ ਘਰਾਂ ਉੱਤੇ ਨਹੀਂ ਚੱਲਣ ਦਿੱਤਾ ਜਾਵੇਗਾ। ਵੇ ਪੇਸ਼ ਹੈ ਸਾਡੀ ਇਹ ਖਾਸ ਰਿਪੋਰਟ।
ਇਹ ਲਫ਼ਜ਼ ਇਹ ਹੈ ਵੀ ਅਗਰ ਤੁਸੀਂ ਜੇਸੀਬੀ ਚਲਾਓਗੇ ਉਰੇ ਮੈਂ ਮਰੂੰਗਾ, ਤੁਸੀਂ ਮੇਰੇ ਤੇ ਪਰਚਾ ਦੇ ਦਿਓ।
ਐਸਡੀਐਮ ਸਾਹਿਬ ਗੱਲ ਕਰਦੇ ਡੀਸੀ ਸਾਹਿਬ ਨਾਲ।
ਬਸ ਗੱਲ ਖਤਮ। ਮੈਂ ਨਹੀਂ ਚੱਲਣ ਦੇਣਾ ਜੇਸੀਬੀ, ਮੈਂ ਨਹੀਂ ਚੱਲਣ ਦੇਣੀ। ਮੇਰੀ ਸਰਕਾਰ ਦੇ ਉਲਟ ਮੈंने ਹੋਣ ਹੀ ਨਹੀਂ ਦੇਣਾ ਕੰਮ। ਲਓ ਗੱਲ ਖਤਮ। ਇਹ ਮੇਰੀ ਸਰਕਾਰ ਨਹੀਂ ਕੋਈ ਸਰ। ਇੱਥੇ ਗ੍ਰਿਡ ਬਣਨਾ ਹੈ, ਇੰਡਸਟਰੀ ਤਾਂ ਚੱਲੂਗੀ ਅਗਰ ਮਜ਼ਦੂਰ ਹੋਊਗਾ। ਅਸੀਂ ਮਜ਼ਦੂਰ ਨੂੰ ਨਹੀਂ ਮਾਰਦੇ। ਮੈਂ ਸਰ ਮੇਰੀ ਬੇਨਤੀ ਹੈ ਜੀ, ਮੈਂ ਮੈਂ ਸਰ ਤੁਸੀਂ ਦੋ ਮਾਰੋ ਡੰਡੇ ਮੇਰੇ, ਮੈਂ ਤਾਂ ਵੀ ਨੀ ਫੇਰ ਗੱਲ ਖਤਮ। ਫੇਰ ਆਪਾਂ ਮੈਂ ਨਹੀਂ ਜਾਣਾ, ਨਹੀਂ ਮੈਂ ਨਹੀਂ ਜਾਣਾ। ਕੋਈ ਨਹੀਂ, ਕੋਈ ਨਹੀਂ, ਪਲੀਜ਼ ਪਲੀਜ਼ ਬਾਈ ਪਲੀਜ਼, ਮੈਂ ਨਹੀਂ ਨਹੀਂ ਕੋਈ ਨਹੀਂ, ਆ ਜਾਓ, ਉੱਥੇ ਚੱਲਦੇ ਆਪਾਂ ਡੀਸੀ ਸਾਹਿਬ ਦੇ ਸਾਰੇ ਚੱਲਦੇ।
ਚਲੋ ਚਲੋ ਡੀਸੀ ਸਾਹਿਬ, ਜੇਸੀਬੀ ਬੰਦ ਹੀ ਆ,
ਜੇਸੀਬੀ ਬੰਦ ਕਰੋ ਇਹਨੂੰ, ਬੰਦ ਕਰੋ, ਇਹ ਨਹੀਂ ਚੱਲੂਗੀ ਉਰੇ। ਨਹੀਂ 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 ਨਹੀਂ, ਮੈਂ ਉਹਦੇ ਮੂਹਰੇ ਪੈ ਜਾਊਂਗਾ ਬਾਈ, ਫਾਇਦਾ ਨਹੀਂ।
ਜੇਸੀਬੀ ਬੰਦ ਆ।
ਹਾਂ, ਉਹ ਸੁਣੋ, ਜੇਸੀਬੀ ਚਲਾਓਗੇ?
ਮੈਂ
ਚਲਾਓ। ਜੇ ਜੇਸੀਬੀ ਚਲਾਓਗੇ, ਡੀਸੀ ਸਾਹਿਬ ਨੂੰ ਕਹਿ ਦਿਓ ਮੈਂ ਮਰੂੰਗਾ ਉਹਦੀ, ਮੈਂ ਪਿੱਛੇ ਮਰੂੰਗਾ, ਮੈਂ ਨਹੀਂ ਚੱਲਣ ਬੰਦ ਹੋਊਗੀ ਜੇਸੀਬੀ।
ਤੁਹਾਨੂੰ ਨਿਊਜ਼ ਮਾਲਵਾ ਟਾਈਮ ਤੋਂ ਇੰਡਸਟਰੀ ਡਿਪਾਰਟਮੈਂਟ ਜੇ ਝੁੱਗੀਆਂ ਚੱਕੀਆਂ ਜਾ ਰਹੀਆਂ ਨੇ, ਉਸ ਦੀਆਂ ਲਾਈਵ ਤਸਵੀਰਾਂ ਦੱਸ ਰਹੇ ਹਾਂ। ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਸਾਕਿਬ ਅਲੀ ਰਾਜਾ ਨੇ ਆ ਕੇ ਜੇਬੀਸੀ ਦੇ ਮੂਹਰੇ ਰੁਕੇ ਨੇ ਤੇ ਕਿਹਾ ਪਹਿਲਾਂ ਇਹਨਾਂ ਨੂੰ ਝੁੱਗੀਆਂ ਝੌਂਪੜੀਆਂ ਦਾ ਇਲਾਜ ਕਰਕੇ ਬਾਅਦ ਦੇ ਵਿੱਚ ਚੱਲਣ ਦੇਵਾਂਗੇ। ਜੇਬੀਸੀ ਆ ਪੁਲਿਸ ਪ੍ਰਸ਼ਾਸਨ ਤੇ ਇੱਥੋਂ ਦੇ ਜਿਹੜੇ ਹਨ ਉਹ ਡਿਊਟੀ ਮੈਜਿਸਟਰੇਟ ਬੇਬਸ ਨਜ਼ਰ ਆ ਰਹੇ ਹਨ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ। ਸਾਕਿਬ ਅਲੀ ਰਾਜਾ ਨੇ ਕਿਹਾ ਕਿ ਪਹਿਲਾਂ ਝੁੱਗੀਆਂ ਝੌਂਪੜੀਆਂ ਵਾਲੇ ਗਰੀਬ ਜਨਤਾ ਹੈ, ਉਸ ਤੋਂ ਬਾਅਦ ਜਿਹੜੀ ਹੈ ਜਿਹੜੀਆਂ ਝੁੱਗੀਆਂ ਢਾਈਆਂ ਜਾਣਗੀਆਂ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਾਕਿਬ ਅਲੀ ਰਾਜਾ ਜ਼ਿਲ੍ਹਾ ਯੋਜਨਾ ਕਮੇਟੀ ਚੇਅਰਮੈਨ ਆਣ ਗਏ ਨੇ।
ਜੇਸੀਬੀ ਪਿੱਛੇ ਕਰਾ ਦਿਓ। ਮੈਂ ਨਹੀਂ ਜਾਂਦਾ ਹੈਗਾ, ਪਿੱਛੇ ਕਰਾ ਦਿਓ ਜੇਸੀਬੀ। ਮੈਂ ਨਹੀਂ ਜਾਂਦਾ ਜੇ, ਮੈਂ ਨਹੀਂ ਜਾਂਦਾ ਜਨਾਬ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਹੈਗਾ। ਬੰਦ ਕਰ ਦੇ ਯਾਰ, ਮੈਂ ਨਹੀਂ ਜਾਂਦਾ ਹੈਗਾ, ਮੈਂ ਨਹੀਂ ਜਾਣਾ। ਸਾਡੀ ਤਾਂ ਸਾ- ਸਾਡਾ ਤਾਂ ਸਾਡਾ ਤਾਂ ਕੋਰ ਵੋਟਰ ਹੀ ਆਮ ਆਦਮੀ ਪਾਰਟੀ ਹੈ, ਸਾਡਾ ਨਾਮ ਹੀ ਆਮ ਆਦਮੀ ਪਾਰਟੀ ਹੈ ਨਾ ਆਮ ਬੰਦੇ ਨੇ। ਮੈਂ ਕਿਵੇਂ ਮਕਾਨ ਟੁੱਟਣ ਦੇਣਾ ਇਹਨਾਂ ਨੂੰ?
ਸਾਕਿਬ ਅਲੀ ਰਾਜਾ ਦਾ ਕਹਿਣਾ ਹੈ ਕਿ ਦਿੱਲੀ ਦੇ ਅੰਦਰ ਵੀ ਝੁੱਗੀ ਝੌਂਪੜੀਆਂ ਵਾਲਿਆਂ ਸਾਨੂੰ ਜਿਤਾਇਆ ਸੀ ਤੇ ਮਲੇਰਕੋਟਲੇ ਵੀ ਅਸੀਂ ਗਰੀਬਾਂ ਦੇ ਪੰਜਾ ਨਹੀਂ ਚੱਲਣ ਦੇਵਾਂਗੇ।
ਮੈਂ ਨਹੀਂ ਮਕਾਨ ਟੁੱਟਣ ਦਿੰਦਾ ਇਹਨਾਂ ਨੂੰ, ਮੈਂ ਨਹੀਂ ਚੱਲਣ ਦਿੰਦਾ।
ਉਹ ਖੁਦ ਆ ਕੇ ਚਾਹੇ ਜੇਬੀਸੀ ਮਸ਼ੀਨ ਦੇ ਅੱਗੇ ਖੜ ਗਏ ਹਨ ਕਿ ਮੈਂ ਨਹੀਂ ਚੱਲਣ ਦੇਣਾ ਪੀਲਾ ਪੰਜਾ। ਜੇ ਪੀਲਾ ਪੰਜਾ ਚੱਲੇਗਾ ਤਾਂ ਨਸ਼ੇ ਵਾਲੇ ਦੇ ਖਿਲਾਫ ਚੱਲੇਗਾ, ਝੁੱਗੀ ਝੌਂਪੜੇ ਦੇ ਖਿਲਾਫ ਨਹੀਂ ਚੱਲੇਗਾ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੇਬੀਸੀ ਜਿਹੜੀ ਮਸ਼ੀਨ ਦੀ ਉਹ ਰੋਕ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਸਾਡੀ ਪਾਰਟੀ ਦਾ ਕੰਮ ਕਰਨੀ, ਅਸੀਂ ਅੱਗੇ ਨੂੰ ਸਰਕਾਰ ਚ ਆਉਣਾ ਹੈ, ਕਿਤੇ ਅਸੀਂ ਬਾਪ ਗ੍ਰਿਡ ਬਣਾ ਕੇ ਸਰਕਾਰਾਂ ਚਾਹਾਂਗੇ, ਅਸੀਂ ਨਹੀਂ ਆਉਂਦੇ ਹੈਗੇ ਇਸ ਤਰ੍ਹਾਂ। ਸਾਨੂੰ ਤਾਂ ਆਹੀ ਠੀਕ ਹੈ।
ਸਾਕਿਬ ਅਲੀ ਰਾਜਾ ਦਾ ਇਹ ਵੀ ਕਹਿਣਾ ਹੈ ਜੇ ਗ੍ਰਿਡ ਬਣੇਗਾ, ਗ੍ਰਿਡ ਬਣਨਾ ਚਾਹੀਦਾ, ਇੰਡਸਟਰੀ ਚੱਲਣੀ ਚਾਹੀਦੀ ਹੈ। ਇੰਡਸਟਰੀ ਤਾਂ ਚੱਲੇਗੀ ਜਾਂ ਗਰੀਬ ਮਜ਼ਦੂਰ ਉਹਦੇ ਵਿੱਚ ਹੋਵੇਗਾ।
ਮਜ਼ਦੂਰ ਰਹੂਗਾ, ਮਜ਼ਦੂਰ ਸਾਡਾ
ਜਦੋਂ ਮਜ਼ਦੂਰ ਹੀ ਕੁਚਲ ਦਿੱਤਾ ਗਿਆ ਤਾਂ ਇੰਡਸਟਰੀ ਦਾ ਕੀ ਫਾਇਦਾ, ਇਹੋ ਜਿਹੇ ਗ੍ਰਿਡਾਂ ਦਾ ਕੀ ਫਾਇਦਾ? ਇਹ ਸਾਕਿਬ ਅਲੀ ਰਾਜਾ ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਦਾ ਕਹਿਣਾ ਹੈ।
ਛੀ ਮਾਰਕੀਟ ਕਹਿੰਦੇ ਉਹ ਚੱਕੋ, ਮੁ- ਮੁਸਲਮਾਨਾਂ ਦੀ ਮਾਰਕੀਟ ਚੁਕਾ ਦੋਗੇ? ਲੈ ਚੁਕਾ ਕੇ ਦਿਖਾ ਦਿਓ, ਕਿਹੜਾ ਚੁਕਾਊਗਾ? ਚੱਕਰ ਤਾਂ ਮੈਂ ਉਹ ਵੀ ਚੁਕਾ ਕੇ ਦਿਖਾਓ। ਮੱਛੀ ਮਾਰਕੀਟ ਵੀ ਚੁਕਾ ਦੋਗੇ? ਹੈ ਮੁਸਲਮਾਨਾਂ ਦੀ ਮਾਰਕੀਟ ਹੈ, ਦੋ ਬੰਦਿਆਂ ਨੂੰ ਤਕਲੀਫ ਹੈ, ਮੱਛੀ ਮਾਰਕੀਟ ਚੁਕਾ ਦੋਗੇ? ਚੁਕਾ ਕੇ ਦਿਖਾਓ, ਮਰੂੰਗਾ ਉਹਦੀ, ਚੁਕਾਓ। ਸਰ ਨਾ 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 ਨਾ, ਆਪਾਂ ਦੇਖੋ ਦੇਖੋ ਮੇਰੀ ਸਰਕਾਰ ਨੇ ਮੇਰੀ ਸਰਕਾਰ ਨੇ ਮੈਨੂੰ ਲਾਇਆ ਹੈ, ਗਰੀਬਾਂ ਦੀ ਹਮਦਰਦੀ ਵਾਸਤੇ ਲਾਇਆ, ਕਿਸੇ ਦੀ ਆਵਾਜ਼ ਸੁਣਨ ਵਾਸਤੇ ਲਾਇਆ।
ਜਿਹੜੀ ਗੱਲ ਹੈਗੀ ਆ ਪ੍ਰਧਾਨ,
ਤੁਸੀਂ ਜੇਸੀਬੀ ਬੰਦ ਕਰੋ, ਜੇਸੀਬੀ ਲੈ ਕੇ ਜਾਓ, ਕੋਈ ਬੰਦ ਨਹੀਂ, ਲੈ ਕੇ ਜਾਓ ਜਦ ਤੱਕ ਮੈਂ ਮੈਂ
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਿਊਜ਼ ਮਾਲਵਾ ਟਾਈਮ ਦੇ। ਇੱਕ ਵਾਰ ਫਿਰ ਤੁਹਾਨੂੰ ਲਾਈਵ ਤਸਵੀਰਾਂ ਝੁੱਗੀ ਝੌਂਪੜੀਆਂ 'ਚ ਚੱਲ ਰਹੇ ਪੀਲਾ ਪੰਜਾ, ਸਾਕਿਬ ਅਲੀ ਰਾਜਾ ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਦੇ ਆਉਣ ਤੇ ਰੋਕ ਦਿੱਤਾ ਗਿਆ ਹੈ।
ਲਿਆ ਮੁੰਡਾ ਪਾਣੀ ਪਿਲਾ ਦੇ ਭਾਈ। ਕੀ ਗੱਲ, ਪਾਣੀ ਜੇ ਹੋਰ ਪੀਲਾ ਪੰਜਾ, ਪੀਲਾ ਪੰਜਾ ਦਾ ਯੋਗੀ ਚਲਾਊ, ਅਸੀਂ ਨਹੀਂ ਚੱਲਣ ਦਿੰਦੇ। ਪੀਲਾ ਪੰਜਾ ਯੋਗੀ ਚਲਾਉਂਦਾ ਹੈ, ਅਸੀਂ ਨਹੀਂ। ਅਸੀਂ ਤਾਂ ਸਿਰਫ ਨਸ਼ੇ ਵਾਲਿਆਂ ਪਰ ਚਲਾਉਣਾ ਹੈ, ਅਸੀਂ ਨਹੀਂ ਚੱਲਣ ਦਿੰਦੇ ਗਰੀਬਾਂ ਲੋਕਾਂ ਪਰ।
ਸਾਹਿਬ ਵੀ ਆਮ ਬੰਦਿਆਂ ਚੋਂ ਆ, ਤੁਸੀਂ ਵੀ ਆਮ ਬੰਦਿਆਂ ਚੋਂ। ਕਿਸੇ ਦਾ ਘਰ ਤੋੜਨਾ ਕੋਈ ਮਜ਼ਾਕ ਹੈ? ਹੈਂ? ਘਰ ਤੋੜਨਾ ਕੋਈ ਮਜ਼ਾਕ ਨਹੀਂ। ਵੋਟਾਂ ਬਣੀਆਂ ਨੇ ਇਹਨਾਂ ਦੀਆਂ, ਉਰੇ ਲੋਕਾਂ ਦੀਆਂ ਯਾਰ। ਸਾਨੂੰ ਪੰਜਾਹ ਸਾਲ ਤੇ ਰਹਿ ਰਹੇ ਨੇ ਜੀ, ਚਾਲੀ ਪੰਜਾਹ ਸਾਲ ਦੇ ਬੰਦੇ ਨੂੰ ਅਸੀਂ ਉਜਾੜ ਦਈਏ? ਜਗ੍ਹਾ ਹੈਗੀ ਮਿਊਨਿਸਪੈਲਿਟੀ ਕੋਲ, ਸਰਕਾਰ ਕੋਲ, ਪਹਿਲਾਂ ਇਹਨਾਂ ਨੂੰ ਝੁੱਗੀਆਂ ਬਣਾ ਕੇ ਦਿਓ। ਮੈਂ ਆਪ ਹੈ, ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ ਹਾਂ ਵੀ।
ਪ੍ਰਧਾਨ ਜੀ, ਇਹ ਨਾ ਇਹ ਇੱਕ ਹੀ ਮ- ਮਤਾ ਪਾ ਕੇ ਮਿਊਨਿਸਪੈਲਿਟੀਆਂ ਭੇਜਿਆ ਸੀ ਉੱਪਰ, ਇੰਡਸਟਰੀ ਡਿਪਾਰਟਮੈਂਟ ਨੇ ਕੈਂਸਲ ਕਰਤੇ, ਇਹਦੇ ਬਾਰੇ ਕੀ ਕਹੋਗੇ?
ਸਰ, ਮੇਰੀ ਬੇਨਤੀ ਹੈ, ਫਿਰ ਮੈਂ ਇੱਕ ਲਫ਼ਜ਼ ਕਹਿ ਰਿਹਾ, ਜਿਹੜੀ ਸਾਡੀ ਸਰਕਾਰ ਬਣੀ ਹੈ, ਆਮ ਆਦਮੀ ਪਾਰਟੀ ਸਾਡਾ ਨਾਮ ਹੈ। ਦਿੱਲੀ ਵੀ ਅਸੀਂ ਸਿਰਫ ਝੁੱਗੀ ਝੋਪੜੀ ਵਾਲਿਆਂ ਦੇ ਨਾਲ ਹੀ ਸਰਕਾਰ ਚਾਹੁੰਦੇ ਆ। ਭਗਵੰਤ ਸਿੰਘ ਮਾਨ ਸਾਹਿਬ ਜੋ ਸਰਕਾਰ ਚ ਆਏ ਨੇ, ਸਾਨੂੰ ਭਾਈ ਗਰੀਬ ਸਾਡੇ ਲਈ ਮਸੀਹਾ ਹੈ, ਮੁੱਖ ਮੰਤਰੀ ਲਈ ਮਸੀਹਾ ਹੈ। ਅਸੀਂ ਕਿਸੇ ਗਰੀਬ ਦੀ ਝੁੱਗੀ ਘਰ ਉਜਾੜ ਕੇ ਬਈ ਉੱਥੇ ਅਗਰ ਗ੍ਰਿਡ ਬਣੇ ਇੰਡਸਟਰੀ ਵਾਸਤੇ, ਗ੍ਰਿਡ ਬਣਨਾ ਚਾਹੀਦਾ, ਸਹੂਲਤ ਹੈ, ਪਰ ਗਰੀਬਾਂ ਨੂੰ ਪਹਿਲਾਂ ਬਈ ਆਪਾਂ ਸਬਸਟੀਟਿਊਟ ਲੱਭ ਕੇ ਛੋਟੀ ਛੋਟੀ ਕਿਤੇ ਹੱਲ ਕਰਕੇ ਇਹਨਾਂ ਦੇ ਮਕਾਨ ਛੋਟੇ ਝੁੱਗੀ ਝੋਪੜੀ ਬਣਾ ਕੇ ਵੀ ਤਾਂ ਜੇਸੀਬੀ ਚੱਲਣ ਦੇਵਾਂਗੇ।
ਪ੍ਰਧਾਨ ਜੀ, ਚੇਅਰਮੈਨ ਸਾਹਿਬ ਪਹਿਲਾਂ ਇਹ ਜਾ- ਜਾ ਕੇ ਆਏ ਨੇ, ਤੁਹਾਡੇ ਕੋਲ ਵੀ ਜਾ ਕੇ ਆਏ ਨੇ, ਅ, ਉਹਨਾਂ ਦਾ ਪ੍ਰਬੰਧ ਨਹੀਂ ਹੋਏ। ਇੱਕੋ ਲੱਖ ਅੱਜ ਸਵੇਰੇ ਹੀ ਆ ਕੇ ਵਿਦ ਫੋਰਸ ਨਾਲ।
ਇਹੀ ਤਾਂ ਰੌਲਾ ਗੱਲ ਦਾ, ਇਹੀ ਰੌਲਾ ਗੱਲ ਦਾ।
ਕੀ ਇਹ ਤੁਹਾਡੀ ਸਰਕਾਰ ਦੇ ਆਫੀਸਰ ਜਿਹੜੇ ਨੇ, ਇਹਨਾਂ ਨੂੰ ਪਤਾ ਨਹੀਂ ਸੀ?
ਨਹੀਂ, ਮੈਂ ਮੈਂ ਕਿਸੇ ਨੂੰ ਨਲਾਇਕ ਨਹੀਂ ਕਹਿੰਦਾ, ਕਿਸੇ ਨੂੰ ਕੁਝ ਨਹੀਂ ਕਹਿੰਦਾ। ਬਣਨੀ ਗ੍ਰਿਡ ਹੈ। ਦੇਖੋ, ਮ- ਸਰਕਾਰ ਨੇ ਗ੍ਰਿਡ ਬਣਾਉਣੀ ਹੈ, ਲੋਕਾਂ ਦੀ ਸਹੂਲਤ ਵਾਸਤੇ ਬਣਾਉਣੀ ਹੈ। ਪਰ ਫਿਰ ਮੈਂ ਮੇਰਾ ਤਾਂ ਏਜੰਡਾ ਇੱਕੋ ਹੀ ਹੈ ਵੀ ਸਾਡੀ ਜਿਹੜੀ ਸਰਕਾਰ ਹੈ, ਗਰੀਬਾਂ ਦੀ ਸਰਕਾਰ ਹੈ। ਮੈਂ ਝੁੱਗੀ ਝੋਪੜੀ ਤੋੜ ਕੇ ਕਿਸੇ ਦੀ ਵੀ ਮੈਂ ਨਹੀਂ ਰਹਿ ਸਕਦਾ। ਮੈਂ ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ, ਸਾਡੇ ਸੀਐਮ ਸਾਹਿਬ ਵੀ ਹੈ, ਉਹ ਵੀ ਗਰੀਬਾਂ ਦੇ ਨਾਲ ਨੇ। ਪੀਲਾ ਪੰਜਾ ਕਾਹਦੇ ਪਰ ਚੱਲੂ? ਸਿਰਫ ਨਸ਼ੇਬਾਜ਼ ਪਰ, ਬਾਕੀ ਨਹੀਂ ਕਿਸੇ ਗਰੀਬ ਤੇ ਚੱਲੂ।
ਇਹਨਾਂ ਵਾਸਤੇ ਕੋਈ ਜਗ੍ਹਾ ਨਗਰ ਕੌਂਸਲ ਨੇ ਦੇਖੀ ਆ?
ਬਿਲਕੁਲ, ਮੈਂ ਬੇਨਤੀ ਕਰੂੰਗਾ ਡੀਸੀ ਸਰ ਨੂੰ, ਐਮਐਲਏ ਸਾਹਿਬ ਨੂੰ, ਉਹਨਾਂ ਕੋਲ ਵੀ ਜਾਊਂਗਾ ਮੈਂ ਹੁਣੀ। ਤੇ ਪਹਿਲਾਂ ਇਹਨਾਂ ਦਾ ਸਬਸਟੀਟਿਊਟ ਕੱਢ ਕੇ ਆਪਾਂ ਇਹਨਾਂ ਨੂੰ ਛੋਟੀ ਛੋਟੀ ਕਿਤੇ ਝੌਂਪੜੀਆਂ ਬਣਾ ਦਈਏ। ਧੱਕਾ ਜੇ ਕਰਨਾ ਚਾਹੁੰਦਾ ਵੀ ਧੱਕਾ ਦਾ ਵੀ ਪਹਿਲਾਂ ਮੇਰੇ ਨਾਲ ਜੇਸੀਬੀ ਚੱਲੂ, ਮੈਨੂੰ ਮਾਰ ਦਿਓ। ਮੈਂ ਤਾਂ ਮਾਰਨ ਵਾਲਾ ਲਫ਼ਜ਼ ਕਿਹਾ, ਜੇਸੀਬੀ ਨਹੀਂ ਚੱਲੂਗੀ ਇੱਥੇ, ਜੇਸੀਬੀ ਨਹੀਂ ਮੈਂ ਚੱਲਣ ਦੂੰਗਾ।
ਸਾਕਿਬ ਅਲੀ ਰਾਜਾ ਚੇਅਰਮੈਨ ਕਹਿੰਦੇ ਵੀ ਸਭ ਤੋਂ ਪਹਿਲਾਂ ਜਦ ਮੇਰੇ ਤੇ ਪੰਜਾ ਚੱਲੇਗਾ ਤਾਂ ਜਿਹਦੇ ਜਾ ਕੇ ਉਹ ਝੁੱਗੀ ਝੋਪੜੀਆਂ ਅਸੀਂ ਨਹੀਂ ਢਾਉਣ ਦੇਣੀਆਂ। ਆਹ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ, ਭਾਰੀ ਫੋਰਸ ਦੇ ਨਾਲ ਇੱਥੇ ਸਵੇਰ ਛੇ ਵਜੇ ਤੋਂ ਹੀ ਇਹ ਕ- ਚੱਲ ਰਿਹਾ ਘਮਸਾਨ। ਇਹ ਸਾਡੇ ਪੁਲਿਸ ਅਫਸਰਾਨ ਵੀ ਸਾਈਡ ਤੇ ਖੜੇ ਹਨ ਔਰ ਹੁਣ ਜਿਹੜਾ ਕੰਮ ਹੈ, ਸਾਕਿਬ ਰਾਜਾ ਚੇਅਰ ਜ਼ਿਲ੍ਹਾ ਯੋਜਨਾ ਕਮੇਟੀ ਚੇਅਰਮੈਨ ਦੇ ਆਉਣ ਦੇ ਉੱਤੇ ਰੋਕ ਦਿੱਤਾ ਗਿਆ ਹੈ। ਆਹ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਪਚੱਤਰ ਪਰਸੈਂਟ ਝੁੱਗੀਆਂ ਢਾਹ ਦਿੱਤੀਆਂ ਗਈਆਂ ਹਨ, ਪੱਚੀ ਪਰਸੈਂਟ ਕੰਮ ਰਹਿੰਦਾ ਸੀ, ਜਿਹਦੇ ਤੇ ਰਾਜਾ ਸਾਕਿਬ ਅਲੀ ਰਾਜਾ ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਆ ਕੇ ਸਾਹਮਣੇ ਖੜ ਗਏ ਹਨ ਕਿ ਸਭ ਤੋਂ ਪਹਿਲਾਂ ਮੇਰੇ ਤੇ ਜੇਸੀਬੀ ਚਲਾਓ ਗਰੀਬਾਂ ਨਾਲੋਂ ਪਹਿਲਾਂ। ਕਹਿੰਦਾ ਮੈਂ ਪਬਲਿਕ ਦਾ ਨੁਮਾਇੰਦਾ ਹਾਂ, ਪਬਲਿਕ ਦਾ ਜਨਤਾ ਦਾ ਨੁਮਾਇੰਦਾ।